ਭਗਤ ਨਹੀਂ ਸੀ।
ਹਾਂਜੀ।
ਬੜੇ ਉਸਦੇ ਵਿੱਚ ਸੌ ਕਾਫੀ ਗੁਣ ਸਨ ਉਸਦੇ ਵਿੱਚ। ਸੋ ਮੈਂ ਤਾਂ ਇਹੀ ਦੇਖਿਆ ਜਦੋਂ ਮੈਂ ਉੱਥੋਂ ਉਸ ਵਕਤ ਮੇਰਾ ਮਕਾਨ ਵੀ ਮੇਰੇ ਕੋਲ, ਕਿਉਂਕਿ ਮੇਰੇ ਪਿਤਾ ਜੀ ਨੇ ਮੈਨੂੰ ਬੇਦਖਲ ਕਰਤਾ, ਮੈਨੂੰ ਕੁਛ ਵੀ ਨਹੀਂ ਮਿਲਿਆ।
ਹਾਂਜੀ। ਹਾਂਜੀ।
ਕੱਚਾ ਜਿਹਾ ਮਕਾਨ ਸੀ ਮੇਰੇ ਕੋਲ, ਉਹ ਵੀ ਮੇਰੇ ਮਿੱਤਰ ਦੋਸਤਾਂ ਨੇ, ਮੇਰੇ ਜੋ ਮੇਰੇ ਪਿਆਰੇ ਸਨ, ਮੇਰੇ ਹਮਦਰਦੀ ਸਨ, ਉਹਨਾਂ ਨੇ ਮੇਰੀ ਮਦਦ ਕਰਕੇ ਇੱਕ ਕਮਰਾ ਪਾ ਕੇ ਦਿੱਤਾ ਮੈਨੂੰ।
ਹਾਂਜੀ। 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 ਹਾਂਜੀ।
ਉਸ ਤੋਂ ਬਾਅਦ ਇੱਕ ਸਾਲ ਬਾਅਦ ਹਾਲੇ ਮੈਂ ਉਹ ਕਰਜ਼ੇ ਤੋਂ ਥੋੜ੍ਹਾ ਜਿਹਾ ਮੇਰੇ ਸਿਰ ਕਰਜ਼ਾ ਵੀ ਚੜ੍ਹਿਆ ਪੱਚੀ ਤੀਹ ਹਜ਼ਾਰ ਰੁਪਈਆ, ਉਹ ਵੀ ਮੈਂ ਮਾਨੂਪੁਰ ਪਿੰਡ ਤੋਂ ਹੀ ਲਿਆ ਹੋਇਆ ਸੀ।
ਹਾਂਜੀ। ਹਾਂਜੀ।
ਉਹਨਾਂ ਨੇ ਮੇਰੇ ਤੋਂ ਕੋਈ ਵਿਆਜ ਨਹੀਂ ਲਿਆ ਵਿਚਾਰਿਆਂ ਨੇ, ਮੈਂ ਰਕਮ ਹੀ ਮੋੜੀ ਉਹਨਾਂ ਦੀ ਉਸ ਤਰ੍ਹਾਂ ਹੀ।
ਹਾਂਜੀ। ਠੀਕ ਠੀਕ ਆ ਜੀ।
ਤੋਂ ਉਸ ਵਕਤ ਜਿਹੜਾ ਉਹ ਸਮਾਂ ਸੀ ਜਿਹੜਾ ਜਿਸ ਤਰ੍ਹਾਂ ਤੁਸੀਂ ਪੁੱਛਿਆ ਮੈਨੂੰ ਮੇਰੀ ਪਤਨੀ ਦੇ ਡੈਥ ਹੋਣ ਤੋਂ ਬਾਅਦ, ਤਾਂ ਉੱਥੇ ਦੇ ਬਹੁਤ ਹੀ ਨੇਕ ਦਿਲ ਸੱਜਣ ਸਨ ਜਿਨ੍ਹਾਂ ਨੇ ਮੇਰੀ ਸ਼ੁਰੂ ਤੋਂ ਹੀ ਮਦਦ ਕਰਦੇ ਰਹੇ।
ਹਾਂਜੀ। ਹਾਂਜੀ।
ਅਤੇ ਸਰਦਾਰ ਬਚਨ ਸਿੰਘ ਜੀ ਅਤੇ ਅਜ ਜਥੇਦਾਰ ਅਜਾਇਬ ਸਿੰਘ ਜੀ, ਤਕਰੀਬਨ ਬਹੁਤ ਸੱਜਣ ਉਹਨਾਂ ਨੂੰ ਜਾਣਦੇ ਨੇ ਜਥੇਦਾਰ ਅਜਾਇਬ ਸਿੰਘ ਜੀ ਨੂੰ।
ਹਾਂਜੀ। ਹਾਂਜੀ।
ਜਥੇਦਾਰ ਅਜਾਇਬ ਸਿੰਘ ਜੀ ਨੇ ਮੇਰੀ ਬਹੁਤ ਸਪੋਰਟ ਕੀਤੀ।
ਹਾਂਜੀ।
ਅਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਮੇਰੀ ਪਤਨੀ ਦੀ ਡੈਥ ਹੋਈ, ਤਾਂ ਉਹ ਮਾਨੂਪੁਰ ਪਿੰਡ ਤੋਂ ਤਕਰੀਬਨ ਸਾਡੇ ਭੁੱਟੇ ਉਤਰੇ ਤਾਂ ਭੁੱਟੇ ਤੋਂ ਤੁਰ ਕੇ ਜਾਣਾ ਪੈਂਦਾ।
ਹਾਂਜੀ। ਹਾਂਜੀ।
ਉਹਨਾਂ ਦੇ ਗੋਡੇ ਵੀ ਨਹੀਂ ਕੰਮ ਕਰਦੇ ਸੀ ਇੰਨੇ, ਵਿਚਾਰੇ ਦੁਖਦੇ ਰਹਿੰਦੇ ਸੀ ਗੋਡੇ, ਕਿਉਂਕਿ ਸਿਆਣੇ ਸੀ।
ਹਾਂਜੀ।
ਉੱਥੋਂ ਤੁਰ ਕੇ ਗਏ ਤਾਂ ਜਦੋਂ ਮੈਨੂੰ ਪਤਾ ਲੱਗਿਆ ਵਿਚਾਰੇ ਤੁਰ ਕੇ ਆਏ ਨੇ, ਮੈਨੂੰ ਬੜਾ ਮਨ ਦੇ ਵਿੱਚ ਹੋਇਆ। ਮੈਂ ਕਿਹਾ ਜਥੇਦਾਰ ਜੀ ਤੁਸੀਂ ਚਲੋ ਕੋਈ ਨਹੀਂ ਫੋਨ 'ਤੇ ਪੁੱਛ ਲੈਂਦੇ, ਤੁਸੀਂ ਕਾਹਨੂੰ ਆਉਣਾ ਸੀ?
ਹਾਂਜੀ। ਹਾਂਜੀ।
ਉਹ ਕਹਿੰਦੇ ਨਹੀਂ ਸਰਬੇ, ਮੇਰੇ ਤੋਂ ਰਿਹਾ ਨਹੀਂ ਗਿਆ ਵੀ ਮੈਂ ਤੇਰੇ ਕੋਲ ਜ਼ਰੂਰ ਮਿਲਣਾ ਤੈਨੂੰ।
ਹਾਂਜੀ। ਹਾਂਜੀ।
ਤਾਂ ਉਹਨਾਂ ਨੇ ਮੇਰੀ ਹਰ ਪਾਸਿਓਂ ਸਪੋਰਟ ਕਰੀ।
ਹਾਂਜੀ।
ਜਥੇਦਾਰ ਅਜਾਇਬ ਸਿੰਘ ਜੀ ਉਹਨਾਂ ਨੇ ਥਾਣੇ ਦੇ ਵਿੱਚ ਵੀ, ਹੋਰ ਕੋਰਟ ਕਚਹਿਰੀਆਂ ਦੇ ਵਿੱਚ ਵੀ।
ਹਾਂਜੀ। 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 ਹਾਂਜੀ।
ਨਾਲੇ ਉਹਨਾਂ ਤੋਂ ਤੁਰ ਨਹੀਂ ਹੁੰਦਾ ਸੀ, ਉਹ ਫਿਰ ਵੀ ਕਹਿ ਦਿੰਦੇ ਸੀ ਮੈਨੂੰ ਕੋਈ ਗੱਲ ਨਹੀਂ, ਜਿੱਥੇ ਲੈ ਕੇ ਜਾਣਾ ਚੱਲ, ਕੋਈ ਦੁੱਖ ਤਕਲੀਫ ਨਹੀਂ।
ਹਾਂਜੀ।
ਉਹਨਾਂ ਨੇ ਮੇਰੀ ਫੁੱਲ ਸਪੋਰਟ ਕੀਤੀ, ਮੈਨੂੰ ਸਮਝਾਇਆ ਵੀ ਵੀ ਇਸ ਤਰ੍ਹਾਂ ਆਪਾਂ ਨੇ ਆਹ ਕੰਮ ਇਸ ਤਰ੍ਹਾਂ ਕਰਨਾ।
ਹਾਂਜੀ। ਠੀਕ ਹੈ ਜੀ।
ਤਾਂ ਉਹ ਬੜੇ ਸੁਚੱਜੇ ਢੰਗ ਨਾਲ ਉਹਨਾਂ ਨੇ ਮੇਰੀ ਮਦਦ ਕੀਤੀ।
ਠੀਕ ਹੈ ਜੀ। ਫਿਰ ਤੁਸੀਂ ਇਹ ਚੱਕੀ ਠੇਕੇ 'ਤੇ ਆਈ ਤੁਹਾਡੇ ਕੋਲ ਕਿਵੇਂ ਆ?
ਹਾਂਜੀ ਹਾਂਜੀ ਹਾਂਜੀ।
ਇਹ ਬੰਦਿਆਂ ਨੇ ਤੁਹਾਡੀ ਸਪੋਰਟ ਕਰੀ ਫਿਰ ਚੱਕੀ ਵਾਲਿਆਂ ਨੇ?
ਹਾਂਜੀ ਹਾਂਜੀ, ਉਰੇ ਦੇ ਆਪਣੇ ਸਰਦਾਰ ਬਲਵਿੰਦਰ ਸਿੰਘ ਜੀ, ਜੋ ਜੰਗਲਾਤ ਵਿਭਾਗ 'ਚੋਂ ਰਿਟਾਇਰ ਸਨ।
ਹਾਂਜੀ। ਹਾਂਜੀ।
ਸੋ ਜਦੋਂ ਮੈਂ ਮਾਨੂਪੁਰ ਸੀ, ਇਹ ਮੈਨੂੰ ਉੱਥੋਂ ਲੈ ਕੇ ਆਏ ਸੀ ਵੀ ਤੂੰ ਚੱਲ ਆਪਣੇ ਪਿਤਾ ਨੂੰ ਸਾਂਭ।
ਹਾਂਜੀ। ਹਾਂਜੀ।
ਅਤੇ ਮੈਂ ਗਿਆ ਤਾਂ ਫਿਰ ਉਸ ਤੋਂ ਬਾਅਦ ਜਦੋਂ ਅਣਬਣ ਹੋਈ ਤਾਂ ਫਿਰ ਮੈਂ ਉਹਨਾਂ ਕੋਲ ਦੁਬਾਰਾ ਗਿਆ ਦੋ ਸਾਲ ਬਾਅਦ।
ਹਾਂਜੀ।
ਮੈਂ ਕਿਹਾ ਵੀ ਇੱਦਾਂ ਇੱਦਾਂ ਗੱਲ ਆ, ਹੁਣ ਮੈਂ ਕੀ ਕਰਾਂ?
ਹਾਂਜੀ।
ਫਿਰ ਇਹਨਾਂ ਨੇ ਮੇਰੀ ਸਪੋਰਟ ਕੀਤੀ, ਕਹਿੰਦੇ ਵੀ ਕੋਈ ਗੱਲ ਨਹੀਂ, ਮੇਰੀ ਰਿਟਾਇਰਮੈਂਟ ਹੋਣ ਵਾਲੀ ਆ, ਉਹ ਤੋਂ ਬਾਅਦ ਮੈਂ ਤੈਨੂੰ ਚੱਕੀ ਲਾ ਕੇ ਦੇ ਦੂੰਗਾ।
ਹਾਂਜੀ।
ਸੋ ਇਹਨਾਂ ਨੇ ਮੇਰੀ ਬਹੁਤ ਸਪੋਰਟ ਕਰੀ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ ਵੀ।
ਠੀਕ ਹੈ।
ਹੁਣ ਵੀ ਮੈਂ ਇਹਨਾਂ ਦੇ ਕੋਲ ਹੀ ਹਾਂ, ਇੱਥੇ ਕੰਮ ਕਰ ਰਿਹਾ ਚੱਕੀ ਦੇ ਵਧੀਆ।
ਠੀਕ ਹੈ ਜੀ। ਹਾਂਜੀ।
ਕੋਈ ਮੈਨੂੰ ਜ਼ਿਆਦਾ ਮੇਰੇ 'ਤੇ ਪ੍ਰੈਸ਼ਰ ਨਹੀਂ ਇਹਨਾਂ ਦਾ, ਮੈਂ ਮਾਲਕਾਂ ਵਾਂਗੂ ਹੀ ਰਹਿੰਦਾ ਇੱਥੇ।
ਹਾਂਜੀ। ਹਾਂਜੀ।
ਮੈਂ ਆਪਣੇ ਬੱਚਿਆਂ ਦੀ ਪਰਵਰਿਸ਼ ਕਰ ਰਿਹਾ। ਹੁਣ ਮੇਰੀਆਂ ਬੇਟੀਆਂ ਤਕਰੀਬਨ ਸਤਾਰਾਂ ਸਾਲ ਦੀ ਹੋਊਗੀ ਇੱਕ, ਅਤੇ ਇੱਕ ਸੋਲਾਂ ਕੁ ਸਾਲ ਦੀ ਹੈ ਮੇਰੀ ਬੇਟੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਇੱਕ ਨੇ ਮੈਡੀਕਲ ਕਰੀ ਹੈ, ਇੱਕ ਨੇ ਨੋਨ ਮੈਡੀਕਲ ਕੀਤੀ ਹੈ। ਦੋਨੋਂ ਵਧੀਆ ਪਲੱਸ ਟੂ ਪਾਸ ਕਰ ਗਈਆਂ।
ਠੀਕ ਹੈ ਜੀ। ਹਾਂਜੀ। ਹਾਂਜੀ।
ਹੁਣ ਅੱਗੇ ਐਡਮਿਸ਼ਨਾਂ ਕਰਾਉਣੀਆਂ ਉਹਨਾਂ ਦੀਆਂ। ਬਹੁਤ ਕਿਰਪਾ ਮਹਾਰਾਜ ਦੀ।
ਠੀਕ ਹੈ। ਠੀਕ ਹੈ ਜੀ। ਅਤੇ ਹੁਣ ਕੰਮ ਕਾਰ ਵਧੀਆ ਚੱਲਦਾ?
ਕੰਮ ਕਾਰ ਬਹੁਤ ਕਿਰਪਾ ਮਹਾਰਾਜ ਦੀ।
ਹਾਂਜੀ।
ਪੂਰੀ ਇਮਾਨਦਾਰੀ ਨਾਲ ਮੈਂ ਤਾਂ ਇਹ ਸੁਨੇਹਾ ਹੀ ਦਊਂਗਾ ਸਾਰੇ ਸੱਜਣਾਂ ਨੂੰ ਵੀ ਤੁਸੀਂ ਇਮਾਨਦਾਰੀ ਅਤੇ ਤਨਦੇਹੀ ਨਾਲ ਪਰਮਾਤਮਾ 'ਤੇ ਭਰੋਸਾ ਰੱਖ ਕੇ, ਗਾਹਕ ਨੂੰ ਰੱਬ ਦਾ ਰੂਪ ਮੰਨ ਕੇ ਤੁਸੀਂ ਕੰਮ ਕਰੋ, ਤਾਂ ਤੁਹਾਨੂੰ ਕਾਮਯਾਬੀ ਜ਼ਰੂਰ ਮਿਲੂਗੀ, ਭਾਵੇਂ ਤੁਹਾਨੂੰ ਕੁਛ ਮਿਲੇ ਨਾ ਮਿਲੇ, ਤੁਸੀਂ ਕਾਮਯਾਬੀ ਜ਼ਰੂਰ ਹਾਸਲ ਕਰੋਗੇ।
ਹਾਂਜੀ। ਹਾਂਜੀ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ।
ਹਾਂਜੀ।
ਬਹੁਤ ਧੰਨਵਾਦ ਤੁਹਾਡਾ। ਹਾਂਜੀ। ਅਤੇ
ਧੰਨਵਾਦ, ਧੰਨਵਾਦ ਸਪੈਸ਼ਲ ਮਹਾਰਾਜ Mandeep Singh ji ਦਾ, ਇਹ ਜਥੇਦਾਰ ਅਜਾਇਬ ਸਿੰਘ ਦੇ ਬੇਟੇ ਨੇ, ਇਹ ਬੜੀ ਹਮਦਰਦੀ ਰੱਖਦੇ ਨੇ। ਇਹਨਾਂ ਨੇ ਆਹ ਵੀਡੀਓ ਬਣਾਈ, ਸੋ ਇਹਨਾਂ ਦਾ ਵੀ ਮੈਂ ਸ਼ੁਕਰਾਨਾ ਕਰਦਾ। ਉਹ ਇਸ ਨਾਲ ਕਈ ਸੱਜਣਾਂ ਨੂੰ ਜੋਸ਼ ਵੀ ਮਿਲੂਗਾ ਕਿ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਅਸੀਂ
ਕਿ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ।
ਹਾਂਜੀ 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 ਇਹਨਾਂ ਦੀ ਵੀਡੀਓ ਨੂੰ ਜ਼ਰੂਰ ਤੁਸੀਂ ਲਾਇਕ, ਸ਼ੇਅਰ ਤੇ ਕਮੈਂਟ ਕਰਿਓ, ਕਿਉਂਕਿ ਜਦੋਂ ਅੱਗੇ ਭੇਜਦੇ ਹਾਂ ਵੀਰ ਜੀ ਇਹੋ ਜਿਹੀਆਂ ਜ਼ਿੰਦਗੀਆਂ ਨੂੰ, ਜਦੋਂ ਅਸੀਂ ਮਿਲਦੇ ਹਾਂ ਨਾ ਜੀਵਨਾਂ ਨੂੰ ਕਿ ਕਿਸ ਤਰ੍ਹਾਂ ਸੰਘਰਸ਼ ਕੀਤਾ, ਤਾਂ ਅਗਲੇ ਬੰਦੇ ਹੋਰ ਨੂੰ ਵੀ ਕਈ ਨੂੰ ਹੌਸਲਾ ਮਿਲਦਾ। ਜ਼ਿੰਦਗੀ ਢੇਰੀ ਨਹੀਂ ਢਾਉਣੀ ਚਾਹੀਦੀ, ਹਮੇਸ਼ਾ ਖੁਸ਼ ਰਹਿਣਾ ਚਾਹੀਦਾ, ਪਰਮਾਤਮਾ 'ਤੇ ਭਰੋਸਾ ਰੱਖਣਾ ਚਾਹੀਦਾ, ਚੰਗੇ ਸੱਜਣਾਂ ਦਾ ਨਾਲ ਸਹਿਯੋਗ ਲੈਂਦੇ ਰਹੀਏ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਜੀ।